ਸ਼ਰਮਾ ਸਾਹਿਬ, ਕੀ ਕਹੋਗੇ, ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਪਰਿਵਾਰ ਸੀਗਾ, ਉਹ ਅੱਜ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਇਆ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਜੀ?
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਮੇਰਾ ਤਾਂ ਭਤੀਜਾ ਹੀ ਆ ਕਮਲਜੀਤ, ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ, ਬਲਾਕ ਦਾ ਪ੍ਰਧਾਨ ਰਿਹਾ, ਕਿਸਾਨ ਵਿੰਗ ਦਾ ਪੰਜਾਬ ਦਾ ਵਾਈਸ ਪ੍ਰਧਾਨ, ਔਰ ਇਹਨਾਂ ਦੀ ਸਾਰੀ ਟੀਮ ਦੇਖੋ ਕਿੱਡਾ ਵੱਡਾ ਪਰਿਵਾਰ ਆ। ਮੇਰੇ ਪਿੰਡ ਤੋਂ ਹੀ ਆ, ਮੇਰਾ ਤਾਂ ਪਰਿਵਾਰ ਹੀ ਆ ਸਮਝ ਲੈ ਭਤੀਜਾ ਦਾ। ਬੜੀ ਮਿਹਨਤ ਇਹਨਾਂ ਨੇ ਆਮ ਆਦਮੀ ਪਾਰਟੀ ਵਾਸਤੇ ਕਰੀ ਔਰ ਆਮ ਆਦਮੀ ਪਾਰਟੀ ਜਿਹੜੇ ਸਿਧਾਂਤਾਂ ਨੂੰ ਲੈ ਕੇ ਚੱਲੀ ਤੀ, ਇਹ ਜਿਹੜੇ ਪੰਜਾਬ ਦੇ ਨੌਜਵਾਨ ਆ ਨਾ ਜੀ, ਇਸ ਕਰਕੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਕਿਹਾ ਤਾਂ ਵੀ ਅਸੀਂ ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਸਰਕਾਰੀ ਕੋਠੀ ਨਹੀਂ ਲਵਾਂਗੇ, ਲਾਲ ਬੱਤੀ ਨਹੀਂ ਲਾਵਾਂਗੇ, ਸਿਕਿਉਰਿਟੀ ਨਹੀਂ ਲਵਾਂਗੇ, ਕਰਪਸ਼ਨ ਖਤਮ ਕਰ ਦਾਂਗੇ, ਨਸ਼ੇ ਖਤਮ ਕਰ ਦਾਂਗੇ, ਲੇਡੀਜ਼ ਨੂੰ 1000 ਰੁਪਈਆ ਦੇ ਦਾਂਗੇ, ਠੀਕ ਹੈ ਨਾ, 5 ਮਿੰਟਾਂ 'ਚ MSP ਦੇ ਦਾਂਗੇ, ਯਾਨੀ ਮਤਲਬ 5000 ਰੁਪਈਆ ਪੈਨਸ਼ਨ ਕਰ ਦਾਂਗੇ, ਆਟਾ, ਦਾਲ, ਘਿਓ, ਚਾਹ, ਚੀਨੀ, ਯਾਨੀ ਕਿੱਡੇ ਵੱਡੇ ਵੱਡੇ ਵਾਅਦੇ ਕਰੇ। ਔਰ ਸਾਡੇ ਨੌਜਵਾਨ ਵੀਰ ਗੁੱਡ ਗਵਰਨੈਂਸ ਵਾਸਤੇ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰੀ ਔਰ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤਾਂ ਕਰੀਆਂ, ਪਰ ਜਦੋਂ ਸਰਕਾਰ ਬਣ ਗਈ, ਸਾਰਾ ਕੁਝ ਉਲਟ ਹੋ ਗਿਆ। 100-100 ਬੰਦੇ ਦੀ ਸਿਕਿਉਰਟੀਆਂ ਲਈ ਫਿਰਦੇ ਆ, ਕੋਠੀਆਂ ਲੈ ਲਈਆਂ, ਥਾਣੇ ਗਹਿਣੇ ਰੱਖਤੇ ਆਪਣੇ MLA ਕੋਲ, ਤਹਿਸੀਲਾਂ 'ਚ ਕਰਪਸ਼ਨ ਸਿਰੇ ਦੀ ਹੋ ਗਈ। ਸੋ ਇਹ ਦੇਖ ਕੇ ਜਿਹੜਾ ਨੌਜਵਾਨ ਇੱਕ ਉਮੀਦ ਆਸ ਦੀ ਕਿਰਨ ਲੈ ਕੇ ਗਿਆ, 92 MLA ਇਹਨਾਂ ਦੇ ਬਣਾਏ, ਅੱਜ ਉਹ ਵਾਪਸ ਹੋਇਆਗਾ। ਸੋ ਅੱਜ ਇਹ ਸਾਰਾ ਪਰਿਵਾਰ ਤੁਸੀਂ ਦੇਖੋ ਵੀ ਸਾਡੇ ਘਰ 'ਚ ਸ਼ਾਮਲ ਹੋਇਆ, ਪੰਜਾਬ ਦਾ ਸੀਨੀਅਰ ਲੀਡਰ ਆ। ਸੋ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਯੂਥ 'ਚ ਸੇਮ ਹੀ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਆ ਔਰ ਬੜਾ ਮਿਹਨਤੀ ਆ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵਾਸਤੇ ਇੱਕ ਐਸੈਟ ਦਾ ਮੈਨੂੰ ਵੀ ਜਿਹੜਾ ਬਹੁਤ ਬਲ ਮਿਲਿਆ ਨਹੀਂ ਇਸ ਚੋਣ ਮੁਹਿੰਮ ਨੂੰ, ਮੈਂ ਕਹਿ ਸਕਦਾ ਕਿ ਬੜਾ ਵੱਡਾ ਫਾਇਦਾ ਇਹਨਾਂ ਦੀ ਸ਼ਮੂਲੀਅਤ ਕਰਕੇ ਹੋਇਆ। ਸੋ ਮੈਂ ਕਮਲਜੀਤ ਜੀ ਦਾ, ਤਰਸੇਮ ਜੀ ਦਾ, ਇਹਨਾਂ ਦੀ ਸਾਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਆਪਣਾ ਭਰਾ ਸਮਝ ਕੇ, ਇਹ ਲੜਾਈ ਐਕਚੁਅਲੀ ਮੇਰੀ ਨਹੀਂ ਹੈਗੀ, ਮੈਂ ਤਾਂ ਇਸ ਪਿੰਡ 'ਚ ਪੈਦਾ ਹੋਇਆ ਲੋਹਗੜ੍ਹ 'ਚ, ਇਹ ਲੜਾਈ ਇਲਾਕੇ ਦੀ ਆ, ਇਹ ਲੜਾਈ ਪੰਜਾਬ ਦੀ ਆ, ਪੰਜਾਬ ਦੇ ਕਿਸਾਨਾਂ ਦੀ ਆ, ਪੰਜਾਬ ਦੇ ਵਪਾਰੀਆਂ ਦੀ ਆ, ਪੰਜਾਬ ਦੇ ਕਰਮਚਾਰੀਆਂ ਦੀ ਆ, ਪੰਜਾਬ ਦੇ ਰਾਈਟਸ ਦੀ ਆ। ਸੋ ਅੱਜ ਸਮੁੱਚੇ ਪੰਜਾਬੀ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਆ। ਸੋ ਮੈਨੂੰ ਖੁਸ਼ੀ ਆ ਕਿ ਮੇਰਾ ਆਪਣਾ ਪਰਿਵਾਰ ਇਕੱਠਾ ਹੋਇਆ। ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਨੂੰ ਕੋਈ ਉਲਾਂਭਾ ਨਹੀਂ ਆਊਗਾ, ਆਪਣੇ ਭਰਾ ਬਣ ਕੇ ਆਪਣੇ ਨਾਲ ਰੱਖਾਂਗੇ, ਆਪਾਂ ਰਲ ਮਿਲ ਕੇ ਪੰਜਾਬ ਦੇ ਔਰ ਦੇਸ਼ ਦੇ ਵਿਕਾਸ 'ਚ ਹਿੱਸਾ ਪਾਵਾਂਗੇ। Thank you.
ਸਾਹਿਬ, 2022 ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਵਾਅਦਿਆਂ ਲੈ ਕੇ ਪੰਜਾਬ 'ਚ ਆਈ ਸੀਗੀ, ਲੱਗਦਾ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਦਾ ਕੀ ਵਜੂਦ, ਕੀ ਲੱਗ ਰਿਹਾ ਅੱਜ ਇਹਨਾਂ ਦਾ?
ਮੈਂ ਲੋਕ ਸਭਾ 'ਚ 13-0, ਭਗਵੰਤ ਮਾਨ ਕਹਿੰਦਾ ਕਿ 13 ਦੀ 13 ਸੀਟਾਂ ਤੇ ਜ਼ੀਰੋ ਇਹਨਾਂ ਦੀ ਆਣੀ, ਇੱਕ ਵੀ ਸੀਟ ਨਹੀਂ ਇਹਨਾਂ ਨੇ ਜਿੱਤਣੀ, ਕਿਉਂਕਿ ਇਹਨਾਂ ਨੇ ਵਿਸ਼ਵਾਸਘਾਤ ਕਰਿਆ ਗਾ।
ਨੌਜਵਾਨਾਂ ਦੇ ਦਿਲ ਤੋੜੇ ਆ, ਪੰਜਾਬੀਆਂ ਦੇ ਦਿਲ ਤੋੜੇ ਆ। ਇਹਨਾਂ ਨੇ ਪੰਜਾਬ ਨੂੰ ਦਿੱਲੀ ਦੇ ਲੀਡਰਾਂ ਦੇ ਅੱਗੇ ਗਹਿਣੇ ਰੱਖਿਆ ਹੈਗਾ ਆਮ ਆਦਮੀ ਪਾਰਟੀ ਨੇ। ਸੋ ਮੈਨੂੰ ਨਹੀਂ ਲੱਗਦਾ ਕੋਈ ਸੀਟ ਆਊਗੀ। ਕਮਲਜੀਤ ਜੀ।
ਸਰ, ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਹੋ ਤੇ ਐਮਕੇ ਸਾਹਿਬ ਦੀ ਮੌਜੂਦਗੀ ਦੇ ਵਿੱਚ ਕਿਸ ਤਰ੍ਹਾਂ ਅੱਜ ਲੱਗ ਰਿਹਾ?
ਸਰ, ਅਸੀਂ ਸਰਕਾਰ ਤੋਂ ਬਹੁਤ ਲੰਬਾ ਸਮਾਂ ਸਰਕਾਰ ਦੇ ਵਿੱਚ ਰਹੇ ਹਾਂ ਆਮ ਆਦਮੀ ਪਾਰਟੀ ਦੇ ਨਾਲ। ਅਸੀਂ ਦੇਖਿਆ ਵਿਕਾਸ ਦਾ ਕੰਮ ਬਿਲਕੁਲ ਹੀ ਰੁਕ ਗਿਆ, ਬਿਲਕੁਲ ਬ੍ਰੇਕਾਂ ਲੱਗ ਚੁੱਕੀਆਂ ਸੀਗੀਆਂ। ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਅੱਗੇ ਬੱਚਿਆਂ ਦਾ ਭਵਿੱਖ ਹੈ, ਸਾਡੇ ਹਲਕਾ ਕਿਉਂ ਤਰੱਕੀ ਦੀ ਰਾਹ ਤੇ ਨਹੀਂ ਚੱਲ ਪਾ ਰਿਹਾ, ਕਿਉਂਕਿ ਵਧੀਆ ਲੀਡਰ ਹੋਣਾ ਚਾਹੀਦਾ ਹੈ। ਜਿਹੜਾ ਇਹ ਆਪਣਾ ਰੰਧਾਵਾ ਹੈ, ਇਹਨੇ ਸਿਰਫ ਸਾਨੂੰ ਇਲੈਕਸ਼ਨ ਤੋਂ ਪਹਿਲਾਂ ਸਾਡਾ ਸਿਰਫ ਰਾਤ ਦਿਨ ਸਾਡਾ ਇੱਕ ਵਰਕ ਕਰਵਾ ਕੇ ਦਿਨ ਰਾਤ ਇਹਨਾਂ ਨੇ ਸਾਡਾ ਯੂਜ਼ ਕੀਤਾ ਜੀ। ਤੇ ਪਰ ਕੋਈ ਵਿਕਾਸ ਵੱਲ ਉਹਨਾਂ ਕਦੇ ਧਿਆਨ ਨਹੀਂ ਦਿੱਤਾ। ਅਸੀਂ ਜਦ ਘਰ ਜਾਂਦੇ ਆ, ਕਦੇ ਅੱਗੇ ਉਹਦਾ ਕਦੇ ਜਵਾਈ, ਕਦੇ ਮੁੰਡਾ, ਕਦੇ ਭਾਈ, ਬਸ ਉਹੀ ਉਹਦੇ ਹੁਣ ਅੱਗੇ ਜਿਹੜਾ ਇੱਕ ਸਾਨੂੰ ਮਿਲਦੇ ਆ, ਉਹਨਾਂ ਸਾਨੂੰ ਮੁੜ ਕੇ ਕਦੇ ਸ਼ਕਲ ਨਹੀਂ ਦਿਖਾਈ। ਕੋਈ ਵੀ ਬੰਦਾ ਮੈਨੂੰ ਪਿੰਡ ਦੇ ਵਿੱਚ ਕਹਿ ਦੇ ਕਿ ਵੀ ਹਾਂ, ਤੈਨੂੰ ਅਸੀਂ ਇਲੈਕਸ਼ਨ ਤੋਂ ਬਾਅਦ ਉਹਦੇ ਨਾਲ ਦੇਖਿਆ। ਮੈਂ ਬਲਾਕ ਪ੍ਰਧਾਨ ਸੀਗਾ, ਦਿਨ ਰਾਤ ਅਸੀਂ ਸੇਵਾ ਕੀਤੀ ਹੈ, ਪਰ ਅਸੀਂ ਹੁਣ ਐਨਕੇ ਸ਼ਰਮਾ ਜੀ ਦਾ ਸਾਥ ਦੇਵਾਂਗੇ ਕਿ ਅਸੀਂ ਆਪਾਂ ਆਪਣੇ ਹਲਕੇ ਦਾ ਜੋ ਵਿਕਾਸ ਅੱਗੇ ਚੱਲ ਸਕੀਏ। ਹਾਂਜੀ।
Thank you, thank you.